ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਪਿਛਲੇ ਦਿਨੀਂ 16 ਸਤੰਬਰ ਨੂੰ ਜੋ ਸੋਸ਼ਲ ਮੀਡੀਆ ਤੇ ਹਮੇਸ਼ਾ ਐਕਟਿਵ ਰਹਿੰਦੇ ਨੇ ਮਾਲਵਿੰਦਰ ਸਿੰਘ ਮਾਲੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਮਾਲਵਿੰਦਰ ਮਾਲੀ, ਜਿਹਦੇ ਨਾਲ ਭਾਵੇਂ ਸਾਡੇ ਵਿਚਾਰਧਾਰਕ ਵਖਰੇਵੇਂ ਨੇ, ਪਰ ਉਹ ਹਰ ਵੇਲੇ ਕਿਸੇ ਵੀ ਚੱਲਦੇ ਘੋਲ ਦੌਰਾਨ ਜਾਂ ਕੋਈ ਸਰਕਾਰ ਦੀ ਕਿਸੇ ਵੀ ਐਕਟੀਵਿਟੀ ਤੇ ਜਾਂ ਉਹ ਕਿਸੇ ਸਮਾਜ ਦੇ ਵਿੱਚ ਕਿਸੇ ਵੀ ਜ਼ਬਰ ਤੇ ਉਹ ਹਰ ਜਗ੍ਹਾ ਤੇ ਟਿੱਪਣੀ ਕਰਦੇ ਆ। ਉਹਨਾਂ ਨੂੰ ਫੜ ਕੇ ਅੰਦਰ ਦੇਣਾ, ਅਸੀਂ ਇਹ ਸਮਝਦੇ ਹਾਂ ਵੀ ਜਮਹੂਰੀ ਹੱਕਾਂ ਨੂੰ ਕੁਚਲਣਾ ਹੈ। ਕਿਸੇ ਦੇ ਬੋਲਣ ਤੇ, ਕਿਸੇ ਦੇ ਲਿਖਣ ਤੇ ਜਾਂ ਕਿਸੇ ਦੀ ਕੋਈ ਗੱਲ ਕਹਿਣ ਤੇ ਇਹ ਅਧਿਕਾਰ ਨੂੰ ਸਰਕਾਰ ਜ਼ਬਰਦਸਤੀ ਦੱਬਣਾ ਚਾਹੁੰਦੀ ਹੈ। ਅਸੀਂ ਇਹਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ। ਇਹਦੇ ਰੋਸ ਚੋਂ ਅਸੀਂ 20 ਸਤੰਬਰ ਨੂੰ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ ਜ਼ਿਲ੍ਹਾ ਪੱਧਰ ਤੇ ਰੋਸ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ ਹੈ। ਦੁਆਬਾ ਤੇ ਮਾਝਾ, ਇਹ ਜਿਹੜੇ ਦੋ ਜ਼ਿਲ੍ਹੇ ਨੇ, ਇਹਨਾਂ ਵਿੱਚ ਸਾਡਾ ਕੰਮ ਘੱਟ ਹੈ। ਇੱਥੇ ਵੀ ਸਾਡੇ ਜਿਹੜੇ ਸਾਥੀ ਨੇ, ਜਿਹੜੇ ਜ਼ਿਲ੍ਹਿਆਂ 'ਚ ਸਾਡੇ ਪਿੰਡਾਂ 'ਚ ਕੰਮ ਹੈ, ਉਹ ਜ਼ਿਲ੍ਹਿਆਂ 'ਚ ਜਿੰਨਾ ਕੰਮ ਹੈ, ਉਹ ਵੀ ਇੱਥੇ ਜਿਹੋ ਜਿਹਾ ਪ੍ਰਦਰਸ਼ਨ ਹੋ ਸਕਦਾ ਹੈ, ਜ਼ਰੂਰ ਕਰਨ। ਤੇ ਅਸੀਂ ਦੁਬਾਰੇ ਫੇਰ ਇਸ ਗੱਲ ਨੂੰ ਰਿਪੀਟ ਕਰਦੇ ਹਾਂ, ਧਿਆਨ ਨਾਲ ਸੁਣ ਲੈਣ ਸਾਥੀ, 20 ਸਤੰਬਰ।